ਜਾਂਦਿਆਂ ਕਿ ਵਿਸਾਖੀ ਦੇ ਉੱਤੇ ਜਿਹੜਾ ਵਾਢੀ ਦਾ ਕੰਮ ਆ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ ਵੈਸੇ ਤਾਂ 1 April ਤੋਂ ਹੀ ਸ਼ੁਰੂ ਹੋਇਆ ਸੋ ਇਹਨਾਂ ਦਿਨਾਂ ਦੇ ਵਿੱਚ ਜਦੋਂ ਕਣਕ ਪੱਕੀ ਹੋਈ ਹੁੰਦੀ ਹੈ ਤੇ ਕਈ ਕਟਨਾਵਾਂ ਜਿਹੜੀਆਂ ਨੇ ਫਾਇਰ ਦੀਆਂ ਅੱਗ ਲੱਗਣਦੀਆਂ ਉਹ ਵਾਪਰ ਜਾਂਦੀਆਂ ਨੇ ਸੋ ਅਸੀਂ ਉਹਨਾਂ ਆਪਣੀਆਂ ਫਸਲਾਂ ਨੂੰ ਬਚਾਉਣ ਵਾਸਤੇ ਕਣਕ ਦੀ ਫਸਲ ਨੂੰ ਬਚਾਉਣ ਵਾਸਤੇ ਅਸੀਂ PSPCL ਵੱਲੋਂ ਇੱਕ ਕੰਟਰੋਲ ਰੂਮ ਦੀ ਜਿਹੜੀ ਆ ਉਹ ਸਥਾਪਨਾ ਕੀਤੀ ਆ ਤਾਂ ਕਿ ਲੋਕ ਜਿਹੜੇ ਨੇ ਕਿਸਾਨ ਜਿਹੜੇ ਨੇ ਉਹ ਉੱਥੇ ਸਾਨੂੰ ਕੋਈ ਕੰਪਲੇਂਟ ਕਰ ਸਕਣ ਜਿੱਥੇ ਵੀ ਕੋਈ ਅੱਗ ਲੱਗਣ ਦੀ ਘਟਨਾ ਜਿਹੜੀ ਆ ਉਹ ਆਪਰਦੀ ਹੈ ਸੋ ਅਸੀਂ ਦੋ ਨੰਬਰ ਜਿਹੜੇ ਨੇ ਉਹ ਜਾਰੀ ਕੀਤੇ ਨੇ 96461 08835 ਦੂਸਰਾ ਨੰਬਰ ਆ ਜੀ 96461 08836 ਇਹਦੇ ਤੇ ਕੋਈ ਵੀ ਵਿਅਕਤੀ ਜੇ ਤਾਰਾਂ ਢਿੱਲੀਆਂ ਨੇ ਤਾਰਾਂ ਲੰਮਕਦੀਆਂ ਨੇ ਜਾਂ ਕਿਤੇ ਕੋਈ ਸਪਾਰਕਿੰਗ ਹੋ ਰਹੀ ਆ ਜੀ ਦੇ ਨਾਲ ਕਣਕ ਦੀ ਫਸਲ ਨੂੰ ਨੁਕਸਾਨ ਹੋ ਸਕਦਾ ਹੈ ਤੇ ਉਹ ਇਨ੍ਹਾਂ ਕੰਪਲੇਂਟ ਨੰਬਰ ਉਤੇ ਕਾਲ ਕਰਕੇ ਦੱਸ ਸਕਦੇ ਨੇ ਜਾਂ ਫਿਰ WhatsApp ਤੇ ਸਬੰਧਤ ਜਿਹੜੀਆਂ ਤਾਰਾਂ ਢਿੱਲੀਆਂ ਨੇ ਜਾਂ ਨੀਵੀਆਂ ਨੇ ਜਾਂ ਕੋਈ ਖੰਭੇ ਦੀ ਜਾਂ ਕੋਈ ਟਰਾਂਸਫਾਰਮਰ ਦੀ ਜਾਂ ਕਿਤੇ ਵੀ ਕੋਈ ਪ੍ਰੋਬਲਮ ਆ ਤੇ ਉਹਦੀ ਪਿਕ ਜਿਹੜੀ ਆ ਉਹ ਕਲਿੱਕ ਕਰਕੇ ਤੇ ਉਹ ਵੀ ਇਹਨਾਂ ਨੰਬਰਾਂ ਤੇ ਭੇਜ ਸਕਦੇ ਨੇ ਇਸ ਤੋਂ ਇਲਾਵਾ 1912 ਤੇ ਵੀ ਕਾਲ ਜਿਹੜੀ ਆ ਉਹ ਕੀਤੀ ਜਾ ਸਕਦੀ ਆ ਤਾਂ ਕਿ ਅਸੀਂ ਜਿਹੜੀ ਸਾਡੀ ਪੱਕੀ ਹੋਈ ਕਣਕ ਦੀ ਫਸਲ ਆ ਉਹਨੂੰ ਅੱਗ ਦੀ ਮਾਰ ਤੋਂ ਜਿਹੜਾ ਆ ਉਹ ਬਚਾ ਸਕੀਏ ਇਸ ਤੋਂ ਇਲਾਵਾ ਅਸੀਂ ਮੈਂ ਆਪਣੇਆਂ ਨੂੰ ਅਪੀਲ ਵੀ ਕਰਦਾ ਕਿਸਾਨ ਭਰਾਵਾਂ ਨੂੰ ਕਿ ਜਿੱਥੇ-ਜਿੱਥੇ ਵੀ ਕਿਤੇ ਮੰਨ ਲਓ ਟਰਾਂਸਫਾਰਮਰ ਉੱਤੇ ਆ ਜਾਂ ਤੁਹਾਨੂੰ ਲੱਗਦਾ ਹੈ ਕਿ ਇੱਥੇ ਕੋਈ ਸਪਾਰਕ ਹੋ ਸਕਦਾ ਹੈ ਤੇ ਉਹਦੇ ਥੱਲੇ ਜਿਹੜੀ ਕਨਕਾਰ ਲਗਭਗ ਮਰਲਾ ਡੇਢ ਮਰਲਾ ਆਉਂਦਾ ਉਹਨੂੰ ਪਹਿਲਾਂ ਕੱਟ ਕੇ ਤੇ ਉਹ ਜਗ੍ਹਾ ਜਿਹੜੀ ਆ ਉਹਨੂੰ ਥੋੜਾ ਜਿਹਾ ਗਿੱਲਾ ਕਰ ਰਿਆ ਜਾਵੇ ਤਾਂ ਕਿ ਜੇ ਕੋਈ ਚੰਗਿਆੜੀ ਇਸ ਤਰ੍ਹਾਂ ਡਿੱਗਦੀ ਵੀ ਆ ਤੇ ਉਹ ਸਾਰੀ ਕਨਕ ਨੂੰ ਜਿਹੜਾ ਆ ਉਹ ਨੁਕਸਾਨ ਨਾ ਪਹਚਾਵੇ ਇਸ ਤੋਂ ਇਲਾਵਾ ਜਿਹੜੀ ਰਹਿਤ ਖੂਦ ਆ ਉਹਨੂੰ ਵੀ ਅੱਗ ਨਾ ਲਾਈ ਜਾਵੇ ਕਿਉਂਕਿ ਜੇ ਰਹਿਤ ਖੂਦ ਨੂੰ ਵੀ ਥੋੜੀ ਬਹੁਤੀ ਕਿਤੇ ਅੱਗ ਲਾਉਣ ਦੀ ਲੱਗਦੀ ਆ ਤੇ ਉਹ ਬਾਕੀ ਖੇਤਾਂ ਦੇ ਵਿੱਚ ਜੀ ਜਿਹੜੀ ਆਗਾ ਉਹ ਫੈਲ ਸਕਦੀ ਆ ਤੁਹਾਨੂੰ ਪਤਾ ਅੱਜ ਕੱਲ੍ਹ ਜਿਆਦੀ ਕਟਾਈ ਜਿਹੜੀ ਆ ਉਹ ਜਿਹੜੀ ਕੰਬਾਈਨ ਮਸ਼ੀਨਾਂ ਦੇ ਨਾਲ ਹੀ ਜਿਹੜੀ ਆ ਉਹ ਹੋ ਰਹੀ ਆ ਸੋ ਕਈ ਵਾਰੀ ਇਸ ਤਰ੍ਹਾਂ ਵੇਖਣ ਦੇ ਵਿੱਚ ਆਉਂਦਾ ਕਿ ਕੋਈ ਛੋਟੀ ਲੈ ਕੇ ਜਾਂ ਵਾਂਸ ਲੈ ਕੇ ਕਿ ਉਹਦੇ ਨਾਲ ਉਤਾਰਾਂ ਉੱਪਰ ਲੋਕ ਚੁੱਕ ਕੇ ਤੇ ਥੱਲੇੋਂ ਦੀ ਕੰਬਾਈਨ ਜਿਹੜੀ ਆ ਉਹ ਲਗਾਉਣ ਦੀ ਕੋਸ਼ਿਸ਼ ਕਰਦੇ ਨੇ ਇਹੋ ਜਿਹਾ ਕੁਝ ਨਾ ਕੀਤਾ ਜਾਵੇ ਰਾਦਰ ਸਾਡੇ ਡਿਪਾਰਟਮੈਂਟ ਨੂੰ ਜਿਹੜਾ ਆ ਇਨਫੋਰਮ ਕੀਤਾ ਜਾਵੇ ਅਸੀਂ ਉਹਦੇ ਵਾਸਤੇ ਉਚਿਤ ਪ੍ਰਬੰਧ ਜੜਿਆ ਇਮੀਡੀਏਟਲੀ ਕਰਦੇ ਆ ਕਿ ਕਈ ਲੋਕ ਜੀਓ ਸਵਿਚ ਜਿਹੜੇ ਨੇ ਉਹਨਾਂ ਨੂੰ ਵੀ ਆਪਣੇ ਆਪ ਘੱਟ ਕੇ ਤੇ ਕੁਝ ਆਪ ਹੀ ਜੜੀ ਆ ਕੋਈ ਰਿਪੇਅਰ ਜਾਂ ਕੋਈ ਐਹੋ ਜੀ ਗੱਲ ਕਰਨੀ ਸ਼ੁਰੂ ਕਰ ਦਿੰਦੇ ਨੇ ਕਈ ਵਾਰੀ ਇਹੋ ਜੀਆਂ ਗੱਲਾਂ ਬਹੁਤ ਘਾਤਕ ਹਾਦਸਿਆਂ ਨੂੰ ਜਨਮ ਦੇ ਦਿੰਦੀਆਂ ਨੇ ਸੋ ਇਹੋ ਜਿਹਾ ਕੰਮ ਨਾ ਕੀਤਾ ਜਾਵੇ ਕਈ ਸਾਡੇ ਲੋਕ ਜਿਹੜੇ ਨੇ ਖਾਸ ਤੌਰ ਤੇ ਪ੍ਰਵਾਸੀ ਭਾਰਤੀ ਜਿਹੜੇ ਨੇ ਉਹ ਕਈ ਵਾਰੀ ਕਣਕ ਦੇ ਸੀਜ਼ਨ ਦੇ ਵਿੱਚ ਆਉਂਦੇ ਨੇ ਉਹ ਕਣਕ ਦੀ ਫਸਲ ਦੇ ਨਾਲ ਹੀ ਕੋਈ ਸਮੋਕਿੰਗ ਵਗੈਰਾ ਕਰ ਦਿੰਦੇ ਨੇ ਸਿਗਰਟ ਵੀ ਬੀਡੀ ਵੀ ਨਹੀਂ ਸ਼ੁਰੂ ਕਰ ਦਿੰਦੇ ਨੇ ਕਈ ਵਾਰੀ ਉਹਦੇ ਨਾਲ ਵੀ ਇਹ ਘਟਨਾ ਜਿਹੜੀਆਂ ਉਹ ਵਾਪਰ ਜਾਂਦੀਆਂ ਨੇ ਸੋ ਮੈਂ ਇਹ ਵੀ ਅਪੀਲ ਕਰੂੰਗਾ ਕਿ ਕਣਕ ਦੀ ਫਸਲ ਦੇ ਲਾਗੇ ਬਿਲਕੁਲ ਹੀ ਕੋਈ ਇਹੋ ਜਿਹਾ ਕੰਮ ਜਿਹੜਾ ਆ ਉਹ ਨਾ ਕੀਤਾ ਜਾਵੇ ਤਾਂ ਕਿ ਅਸੀਂ ਦੇਖੋ ਕਿੰਨਾ ਚਿਰ ਲੱਗ ਜਾਂਦਾ ਸਾਨੂੰ ਫਸਲ ਪਾਲਦਿਆਂ ਕਿੰਨਾ ਉਹਦੇ ਤੇ ਖਰਚ ਖਰਚਾ ਹੁੰਦਾ ਹੈ ਔਰ ਜੇ ਇੱਕ ਸਾਡੀ ਛੋਟੀ ਜੀ ਅੰਗੈਲੀ ਕਾਰਨ ਅਜਿਹੀ ਘਟਨਾ ਵਾਪਰ ਜੇ ਤਾਂ ਫਿਰ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਆ ਉਹ ਹੋ ਜਾਂਦੇ ਨੇ ਸੋ ਮੇਰੀ ਕਿਸਾਨ ਭਰਾਵਾਂ ਨੂੰ ਹੱਥ ਬੰਨ ਕੇ ਬੇਨਤੀ ਆ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਢਿੱਲੀਆਂ ਤਾਰਾਂ ਦੀ ਕੋਈ ਨੀਵੀਆਂ ਤਾਰਾਂ ਦੀ ਕੋਈ ਜੀਓ ਸਵਿਚ ਦੀ ਕੋਈ ਟਰਾਂਸਫਾਰਮਰ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਿਹੜੀ ਉਹਨਾਂ ਨੂੰ ਲੱਗਦੀ ਹੈ ਕਿ ਇਹ ਅਗਦੀ ਘਟਨਾ ਇਹਦੇ ਨਾਲ ਵਾਪਰ ਸਕਦੀ ਆ ਤੋਂ ਇਮੀਡੀਏਟਲੀ ਜਿਹੜੇ ਮੈਂ ਦੋ ਨੰਬਰ ਦੱਸੇ ਨੇ 96461008835 ਦੂਸਰਾ ਨੰਬਰ 9646108836 ਜਾਂ 1912 ਜਾਂ ਫਿਰ ਸਾਡੇ ਜਿਹੜੇ ਬਿਜਲੀ ਦਫਤਰ ਨੇ ਉਹਨਾਂ ਦੇ ਵਿੱਚ ਕਈ ਵਾਰੀ ਨੀਅਰਸਟ ਬਿਜਲੀ ਦਫ਼ਤਰ ਸਾਡੇ ਬਿਲਕੁਲ ਨਜ਼ਦੀਕ ਹੀ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਸਾਡੇ ਜੇਈ ਜਾਂ ਐਸਡੀਓ ਜਿਹੜੇ ਵੀ ਉੱਥੇ ਸਟਾਫ ਮੌਜੂਦ ਹੁੰਦਾ ਹੈ ਉਹਨਾਂ ਨੂੰ ਵੀ ਘਟਨਾ ਦੀ ਸੂਚਨਾ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ। ਮੈਂ ਸਮਝੇ ਕਰਕੇ ਤੇ ਅਗਲਾ ਅੱਜ ਨਹੀਂ ਤਾਰਾ ਕਰਕੇ ਮੂਆਜ਼ਾ ਵੀ ਜਿੱਤੇ ਜਿੰਨੇ ਦੇਖੋ ਉਹ ਸਾਡੇ ਪੀਐਸ ਪੀਸੀਐਲ ਦੇ ਨਿਯਮ ਹੈਗੇ ਨੇ